ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਕੱਠੀ ਕੀਤੀ ਸੀ ਨਾਲ ਸਤਿਕਾਰ ਬਾਣੀ। ਸੜਦੇ ਪੁੱਜਦੇ ਤੇ ਤਪਦੇ ਹਿਰਦਿਆਂ ਨੂੰ ਪਲਾਂ ਵਿੱਚ ਕਰਦੀ ਠੰਡੀ ਠਾਰ ਬਾਣੀ। ਸੜਦੇ ਪੁੱਜਦੇ ਤੇ ਤਪਦੇ ਹਿਰਦਿਆਂ ਨੂੰ ਪਲਾਂ ਵਿੱਚ ਕਰਦੀ ਠੰਡੀ ਠਾਰ ਬਾਣੀ। ਤਨ ਮਨ ਦੇ ਰੋਗਾਂ ਨੂੰ ਦੂਰ ਕਰਕੇ ਦਿੰਦੀ ਹਉਮੈ ਦੀ ਮੈਲ ਉਤਾਰ ਬਾਣੀ। ਜੁਗੋ ਜੁਗ ਅਟਲ ਇਹ ਜੋਤ ਸੱਚੀ ਸਦਾ ਰਹੀ ਹੈ ਤੇ ਰਹੇਗੀ ਸੱਤ ਬਾਣੀ।
ਜਿਸ ਜਗ੍ਹਾ ਤੇ ਆਪਾਂ ਆਏ ਆ ਨਾ ਜੀ, ਉਹਦੇ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਵੀ ਆਏ ਕਿੱਥੇ ਆ ਜੀ ਇਹ, ਵੀ ਸਾਡੇ ਦਸਵੇਂ ਪਿਤਾ ਨੇ ਇੱਥੇ ਕੀ ਕੀਤਾ।
ਜੀ ਜੀ
ਗਲਤ ਗੱਲ ਹੈ ਜੀ ਸੰਗਤ ਨੂੰ ਪਰੇਸ਼ਾਨ ਕਰਨਾ, ਇਹ ਸਾਡੇ ਪ੍ਰਚਾਰ ਦੀ ਘਾਟ ਹੈ ਜੀ। ਸਾਡੇ ਇਹਨਾਂ ਨੂੰ ਦੱਸਿਆ ਨਹੀਂ ਜਾ ਰਿਹਾ ਨੌਜਵਾਨ ਪੀੜ੍ਹੀ ਨੂੰ ਵੀ ਆਪਾਂ ਕਰਨਾ ਕੀ, ਕਿਉਂ ਆਏ ਆ ਇੱਥੇ, ਕੀ ਮਤਲਬ ਹੈ ਆਉਣ ਦਾ, ਇਹ ਇੱਥੋਂ ਕੀ ਸਾਨੂੰ ਸਿੱਖਿਆ ਮਿਲਣੀ ਹੈ, ਕੀ ਲੈਣੀ ਹੈ ਸਿੱਖਿਆ।
ਅੱਗੇ ਨਾਲੋਂ ਕਾਫੀ ਫਰਕ ਆ, ਨਹੀਂ ਤਾਂ ਅੱਗੇ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਚੱਲਦਾ ਸੀ। ਇਸ ਟਾਈਮ ਤੇ ਬਹੁਤ ਕੰਟਰੋਲ ਆ। ਪ੍ਰੈਸ ਰਾਹੀਂ ਜਾਂ ਮੀਡੀਆ ਰਾਹੀਂ ਕਿਸ ਤਰ੍ਹਾਂ ਵੀ ਉਹ ਪਹਿਲਾਂ ਹੀ ਲੋਕਾਂ ਨੂੰ ਮਤਲਬ ਅਗਾਂਹ ਸੂਚਿਤ ਕੀਤਾ ਗਿਆ ਤੇ ਮਤਲਬ ਹਰ ਪ੍ਰਕਾਰ ਦੇ ਪ੍ਰਬੰਧ ਜਿਹੜੇ ਬਹੁਤ ਵਧੀਆ ਕੀਤੇ ਗਏ ਆ।
ਜੀ
ਸੰਗਤਾਂ ਆ ਜਾ ਰਹੀਆਂ, ਬਹੁਤ ਆਨੰਦ ਲੈ ਰਹੀਆਂ ਜੀ। ਇਸ ਟਾਈਮ ਨਾ ਜਿਹੜਾ ਜੀ ਬਹੁਤ ਵਧੀਆ ਮਜ਼ਾ ਆ ਰਿਹਾ ਡਿਊਟੀ ਕਰਨ ਦਾ ਵੀ, ਕੋਈ ਥਕਾਵਟ ਨਹੀਂ ਆ, ਸਕੂਨ ਹੈ ਪੂਰਾ।
ਜੀ। ਸਕੂਨ ਹੈ ਪੂਰਾ, ਇੱਕ ਤੇ ਗੁਰੂ ਘਰ ਨਾਲ ਹੈ, ਉੱਤੋਂ ਦੀ ਗੁਰਬਾਣੀ ਚੱਲਣੀ ਤੇ ਫਿਰ ਸੰਗਤਾਂ ਬੜੇ ਪਿਆਰ ਦੇ ਨਾਲ ਆ ਜਾ ਰਹੀਆਂ।
ਹਾਂਜੀ ਹਾਂਜੀ, ਤੇ ਸੰਗਤਾਂ ਆ ਜਾ ਰਹੀਆਂ ਤੇ ਮਤਲਬ ਪਕਵਾਨ ਵੀ ਕਾਫੀ ਤਿਆਰ ਹੈ ਜੀ, ਵੰਨ ਸਵੰਨੇ ਤੁਸੀਂ ਵੀ ਦੇਖੇ ਹੋਣੇ ਆ ਜੀ।
ਜੀ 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 ਜੀ
ਤੇ ਹਰ ਇੱਕ ਚੀਜ਼ ਦਾ ਮਤਲਬ ਲੰਗਰ ਲੱਗਾ ਹੋਇਆ ਜੀ, ਤੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਜੀ, ਬੜਾ ਆਨੰਦ ਆ ਰਿਹਾ।
ਜੀ।
ਮੇਰਾ ਬੇਟਾ ਜਿਹੜਾ ਹੈ ਡਿਪਰੈਸ਼ਨ ਦੇ ਵਿੱਚ ਆਦਾ। ਮੈਂ ਬਾਬਾ ਜੀ ਦੇ ਚਰਨਾਂ 'ਚ ਇਸ ਕਰਕੇ ਆਈ, ਇੱਕ ਹੀ ਬੇਟਾ ਹੈ ਪੂਰੇ ਘਰ ਨੂੰ ਸੰਭਾਲਣੇ ਵਾਲਾ। ਲੋਕਡਾਊਨ ਦੇ ਉਪਰੰਤ, ਕੋਰੋਨਾ ਦੇ ਉਪਰੰਤ ਉਹ ਲੜਕਾ ਮੇਰਾ ਡਿਪਰੈਸ਼ਨ ਵਿੱਚ ਆ ਗਿਆ। ਮੈਂ ਇਸ ਕਰਕੇ ਬਾਬਾ ਜੀ ਦੇ ਚਰਨਾਂ ਦੇ ਵਿਚਕਾਰ ਆਈ ਹਾਂ ਕਿ ਹੇ ਸਤਿਗੁਰੂ ਮਾਲਿਕ, ਤੇਰੇ ਤੋਂ ਵੱਡਾ ਤੇ ਕੋਈ ਹੈਗਾ ਹੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਮੌਜੂਦ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿਸ ਨੂੰ ਬਾਜਾਂ ਵਾਲਿਆਂ ਦੀ ਧਰਤੀ ਵੀ ਕਿਹਾ ਜਾਂਦਾ ਹੈ। hola mohalla ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸੰਗਤਾਂ ਦੂਰ ਦਰਾਡਿਆਂ ਤੋਂ ਜਿਹੜੀਆਂ ਨੇਗੀਆਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ। ਪਹਿਲਾਂ ਤਾਂ ਦਰਸ਼ਨ ਦੀਦਾਰੇ ਕਰੋ ਗੁਰੂ ਸਾਹਿਬ ਦੇ। ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਨੂੰ ਸਜਾਇਆ ਗਿਆ। ਸੰਗਤਾਂ ਦੂਰ ਦਰਾਡੇ ਤੋਂ ਜੋ ਨੇ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚ ਰਹੀਆਂ। ਸੰਗਤਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਅੱਜ ਦੇ ਇਤਿਹਾਸ ਤੋਂ ਵੀ ਜਿਹੜਾ ਹੈਗਾ ਤੁਹਾਨੂੰ ਜਾਣੂ ਕਰਵਾਵਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਸੰਗਤਾਂ ਦੇਖੋ ਕਿੰਨੇ ਪਿਆਰ ਸਤਿਕਾਰ ਦੇ ਨਾਲ ਬਿਨਾਂ ਕਿਸੇ ਹੁੱਲੜਬਾਜ਼ੀ ਤੋਂ ਸੰਗਤਾਂ ਜੋ ਨੇ ਇਸ ਵੇਲੇ ਗੁਰੂ ਘਰ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚ ਰਹੀਆਂ। ਤੁਸੀਂ ਜ਼ਰਾ ਪਿੱਛੇ ਦਾ ਦ੍ਰਿਸ਼ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਸੰਗਤਾਂ ਜੋ ਨੇ ਉਹਨਾਂ ਦਾ ਆਣਾ ਜਾਣਾ ਜਿਹੜਾ ਹੈਗਾ ਲੱਗਿਆ ਹੋਇਆ ਹੈਗਾ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ, ਕਿਉਂਕਿ hola mohalla ਜਿਹੜਾ ਹੈ ਸਿੱਖਾਂ ਦੇ ਪਵਿੱਤਰ ਤੇ ਬਹੁਤ ਹੀ ਮਹੱਤਵਪੂਰਨ ਤਿਉਹਾਰਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਸੰਗਤਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਦਾ ਆਉਣ ਜਾਣ ਜਿਹੜਾ ਹੈਗਾ ਜਾਰੀ ਹੋ ਚੁੱਕਿਆ ਹੈ ਤੇ ਸੰਗਤਾਂ ਜਿਹੜੀਆਂ ਨੇਗੀਆਂ ਪੂਰੇ ਡਿਸਪਲਨ ਦੇ ਵਿੱਚ ਇੱਥੇ ਪਹੁੰਚ ਰਹੀਆਂ। ਮੌਕੇ ਦੇ ਉੱਤੇ ਪੁਲਿਸ ਵੀ ਜਿਹੜੀ ਹੈ ਤਾਇਨਾਤ ਕੀਤੀ ਗਈ ਹੈ, ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਕਿਸੇ ਵੀ ਤਰ੍ਹਾਂ ਦੀ ਕੋਈ ਅਣਹੋਣੀ ਹੈ ਜਿਹੜੀ ਨਾ ਹੋ ਸਕੇ।
ਇਸ ਕਰਕੇ ਜਿਹੜੀ ਹੈ ਮੌਕੇ ਦੇ ਉੱਤੇ ਪੁਲਿਸ ਵੀ, ਪ੍ਰਸ਼ਾਸਨਿਕ ਬਲ ਜਿਹੜਾ ਤਾਇਨਾਤ ਕੀਤਾ ਗਿਆ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਜੀ, ਤੁਸੀਂ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜੀ, ਕੀ ਨਾਮ ਹੈ?
ਬਲਜੀਤ ਸਿੰਘ ਨਾਂ ਜੀ ਮੇਰਾ ਜੀ, ਬਟਾਲੇ ਤੋਂ ਜੀ।
ਕਿੱਥੋਂ ਆਏ ਹੋ? ਅੱਛਾ ਜੀ, ਬਟਾਲਾ ਤੋਂ। ਤੁਸੀਂ ਇੱਥੇ ਗੁਰੂ ਘਰ ਹਰ ਸਾਲ ਨਤਮਸਤਕ ਹੁੰਦੇ ਹੋ ਜਾਂ ਪਹਿਲੀ ਵਾਰ ਆਏ ਹੋ?
ਮੈਂ ਦੂਜੀ ਤੀਜੀ ਵਾਰ ਆਇਆ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਸਿੱਖਾਂ ਵਾਸਤੇ ਕਹਿੰਦੇ ਨੇ ਕਿ ਲੋਕਾਂ ਦੀਆਂ ਹੋਲੀਆਂ ਹੋਣਗੀਆਂ, ਸਾਡਾ ਤੇ hola mohhala ਹੈ। ਇਸ ਪੰਕਤੀਆਂ ਨੂੰ ਕਿਵੇਂ ਦੇਖੋਗੇ?
ਖਾਲਸਾ ਜਿਹੜਾ ਜੀ, ਖਾਲਸਾ ਆਪਣੀ ਰਵਾਇਤ ਮੁਤਾਬਕ ਸਾਰਾ ਕੰਮ ਕਰਦਾ, ਜੋ ਰਿਆਵਤ ਪਿੱਛੋਂ ਆਉਂਦੀ ਹੈ, ਰਵਾਇਤ ਬਣੀ ਆ, ਜੋ ਸਾਡੇ ਦਸਵੇਂ ਪਾਤਸ਼ਾਹ ਨੇ ਸਾਨੂੰ ਦੱਸਿਆ ਜੀ।
ਜੀ
holi ਬਾਰੇ ਤਾਂ ਆਪਾਂ ਨੂੰ ਐਡਾ ਹੈ ਨਹੀਂ ਕਿ ਜੋ ਸਾਡੇ ਪਾਤਸ਼ਾਹ ਨੇ ਕਿਹਾ ਮਨਾਉਣ ਵਾਸਤੇ, ਅਸੀਂ ਉਹ ਮਨਾਉਂਦੇ ਹਾਂ ਜੀ।
ਜੀ।
ਜੋ ਸਾਨੂੰ ਪਰਮਾਤਮਾ ਨੇ, ਉਹ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ ਸੀ, ਉਹਦੇ ਹਿਸਾਬ ਨਾਲ ਆਪਣੇ ਰਵਾਇਤ ਨੂੰ ਚੱਲਦੇ ਹਾਂ।
ਜੀ, ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਨੌਜਵਾਨ ਜੋ ਨੇ ਹਨਾ, ਪੰਜਾਬੀ ਪਰਿਵਾਰਾਂ 'ਚ ਨੇ, ਸਿੱਖ ਪਰਿਵਾਰਾਂ 'ਚ ਨੇ, ਕੇਸ ਕਤਲ ਕਰਵਾ ਰਹੇ ਨੇ, ਹੁੱਲੜਬਾਜੀ ਕਰਦੇ ਵੀ ਫੜੇ ਜਾਂਦੇ ਨੇ, ਤੁਸੀਂ ਦੇਖਿਆ ਹੋਵੇਗਾ। ਨੌਜਵਾਨਾਂ ਵਾਸਤੇ ਕੋਈ ਖਾਸ ਸੰਦੇਸ਼? ਕਿਉਂਕਿ ਸਾਡੇ ਜਿਹੜੇ ਬਜ਼ੁਰਗ ਨੇ, ਜੋ ਸਾਡੇ ਪੂਰਵਜ ਕਹਿ ਲਈਏ, ਉਹਨਾਂ ਦੇ ਵੱਲੋਂ ਤਾਂ ਬਹੁਤ ਕੁਰਬਾਨੀਆਂ ਦਿੱਤੀਆਂ ਗਈਆਂ, ਤੇ ਜੇਕਰ ਸਾਡੀ ਜਿਹੜੀ ਅੱਜ ਦੀ ਪੀੜ੍ਹੀ ਹੈ, ਉਹ ਤਾਂ ਕਦੇ ਬੁਲਟ ਦੇ ਪਟਾਕੇ ਪਾਉਂਦੇ ਫੜੇ ਗਏ, ਕਿਤੇ ਹੁੱਲੜਬਾਜੀ ਕਰਦੇ ਫੜੇ ਗਏ, ਕਿਤੇ ਕੁੜੀਆਂ ਛੇੜਦੇ ਫੜੇ ਗਏ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਗੁਰੂ ਪਾਤਸ਼ਾਹ ਦਾ ਇੱਕੋ ਹੀ ਹੁਕਮ ਸੰਦੇਸ਼ ਦੇਣਾ ਚਾਹੁੰਦਾ ਜੀ ਵੀ ਜਿਸ ਜਗ੍ਹਾ ਤੇ ਆਪਾਂ ਆਏ ਆ ਨਾ ਜੀ, ਉਹਦੇ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਵੀ ਆਏ ਕਿੱਥੇ ਆ ਜੀ ਇਹ, ਵੀ ਸਾਡੇ ਦਸਵੇਂ ਪਾਤਸ਼ਾਹ ਨੇ ਇੱਥੇ ਕੀ ਕੀਤਾ।
ਜੀ। ਜੀ ਜੀ।
ਗਲਤ ਗੱਲ ਹੈ ਜੀ ਸੰਗਤ ਨੂੰ ਪਰੇਸ਼ਾਨ ਕਰਨਾ, ਇਹ ਸਾਡੇ ਪ੍ਰਚਾਰ ਦੀ ਘਾਟ ਹੈ ਜੀ। ਸਾਡੇ ਇਹਨਾਂ ਨੂੰ ਦੱਸਿਆ ਨਹੀਂ ਜਾ ਰਿਹਾ ਨੌਜਵਾਨ ਪੀੜ੍ਹੀ ਨੂੰ ਵੀ ਆਪਾਂ ਕਰਨਾ ਕੀ, ਕਿਉਂ ਆਏ ਆ ਇੱਥੇ, ਕੀ ਮਤਲਬ ਹੈ ਆਉਣ ਦਾ, ਇਹ ਇੱਥੋਂ ਕੀ ਸਾਨੂੰ ਸਿੱਖਿਆ ਮਿਲਣੀ ਆ, ਕੀ ਲੈਣੀ ਹੈ ਸਿੱਖਿਆ, ਗੁਰੂ ਪਾਤਸ਼ਾਹ ਦੇ ਕੀ ਹੁਕਮ ਨੇ, ਉਹਦੇ ਬਾਰੇ ਉਹਨਾਂ ਨੂੰ ਨੌਲੇਜ ਨਹੀਂ ਜੀ। ਇਸ ਕਰਕੇ ਹੁੱਲੜਬਾਜ਼ੀ ਕਰ ਰਹੇ ਤੇ ਪਟਾਕੇ ਚਲਾ ਰਹੇ ਜੀ।
ਜੀ।
ਇਹਨਾਂ ਨੂੰ ਪ੍ਰਚਾਰ ਦੀ ਘਾਟ ਕਰਕੇ ਜੀ।
ਜੀ।
ਇਹਨੂੰ ਇਤਿਹਾਸ ਬਾਰੇ ਨਹੀਂ ਪਤਾ ਜੀ ਵੀ ਇਤਿਹਾਸ ਕੀ ਆ। ਔਰ ਮੇਰੇ ਮੁਤਾਬਕ ਇਤਿਹਾਸ ਹੋਣਾ ਜ਼ਰੂਰੀ ਹੈ ਜੀ, ਇਤਿਹਾਸ ਦਾ ਪਤਾ ਹੋਣਾ ਜ਼ਰੂਰੀ ਹੈ।
ਜੀ
ਜਿੱਥੇ ਆਪਾਂ ਆਏ ਹਾਂ, ਹਰ ਇਨਸਾਨ ਨੂੰ, ਬੱਚੇ, ਬਜ਼ੁਰਗ ਨੂੰ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਜੀ, ਖਾਸ ਕਰਕੇ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਜੀ।
ਜੀ ਜੀ, ਧੰਨਵਾਦ ਜੀ।
ਵਾਹਿਗੁਰੂ ਖਾਲਸਾ।
ਕਿੱਥੋਂ ਆਏ ਹੋ ਜੀ?
ਅਸੀਂ ਅੰਮ੍ਰਿਤਸਰ ਸਾਹਿਬ ਤੋਂ।
ਅੱਛਾ ਜੀ। ਹਰ ਸਾਲ ਤੁਸੀਂ ਨਤਮਸਤਕ ਹੁੰਦੇ ਹੋ ਜਾਂ?
ਹਾਂਜੀ ਹਾਂਜੀ।
ਅੱਛਾ ਜੀ।
ਤੇ ਘੋੜਿਆਂ ਦੀਆਂ ਦੌੜਾਂ ਲੱਗਣੀਆਂ ਪਰਸੋਂ ਹੋਲੇ ਮਹੱਲੇ ਵਾਲੇ ਦਿਨ।
ਅੱਛਾ ਅੱਛਾ ਜੀ।
ਹਾਂ, ਬੜੀ ਮਹਾਰਾਜ ਦੀ ਕਿਰਪਾ ਹੋਣੀ ਹੈ। ਸਾਰੇ ਜਥੇਬੰਦੀਆਂ ਸਾਰੀਆਂ ਆਈਆਂ ਨਾ, ਉਹਦੇ ਕਰਕੇ ਤੁਹਾਨੂੰ ਪਤਾ ਹੋਲੇ ਵਾਲੇ ਦਿਨ ਉਹ hola, ਜਿੱਦਾਂ ਅੱਜ hola ਹੈ, ਉਹ ਤੋਂ ਅਗਲੇ ਦਿਨ ਘੋੜਿਆਂ ਦੀਆਂ ਦੌੜਾਂ ਲੱਗਣੀਆਂ।
ਜੀ। ਜੀ।
ਹਾਂਜੀ।
ਅੱਛਾ, ਜਿਹੜੀ ਘੋੜੇ ਦੀਆਂ ਦੌੜਾਂ ਹੁੰਦੀਆਂ ਅਸੀਂ ਵੇਖੀਆਂ ਨਹੀਂ ਕਦੇ ਗੌਰ ਦੇ ਨਾਲ, ਤੁਸੀਂ ਦੱਸਿਓ ਕਿ ਉਸ 'ਚ ਹੁੰਦਾ ਕੀ ਕੁਝ ਹੈ?
ਤੁਸੀਂ ਓਏ ਮਹਾਰਾਜ ਦੀ ਨੇਜਾਬਾਜੀ, ਮਹਾਰਾਜ ਵੀ ਇਦਾਂ ਹੀ ਕਰਦੇ ਸੀ।
ਅੱਛਾ ਜੀ।
ਹਾਂ, ਮਹਾਰਾਜ ਦੇ ਪਹਿਲਾਂ ਹੀ ਸ਼ੁਰੂ ਤੋਂ ਹੀ ਇਦਾਂ ਕਰਦੇ ਸੀ ਕਿ ਉਹਨਾਂ ਕੋਲ ਘੋੜੇ ਹੈਗੇ ਸੀ, ਸ਼ੁਰੂ ਤੋਂ ਨੇਜਾਬਾਜੀ ਕਰਦੇ ਰਹੇ ਆ। ਤਾਂ ਕਰਕੇ ਤੁਸੀਂ ਸਟੇਡੀਅਮ ਜਾਓਗੇ ਨਾ, ਜਾਣਾ ਨਾ ਉਦੋਂ, ਉਦੋਂ ਤੁਹਾਨੂੰ ਆਪਣੇ ਆਪ ਪਤਾ ਲੱਗ ਜੂ ਵੀ ਕਿੰਨੀ ਮਹਾਰਾਜ ਦੀ ਕਿਰਪਾ।
ਜੀ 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 ਜੀ। ਅੱਛਾ,
ਕੱਲਾ ਕੱਲਾ ਬੰਦਾ ਅੱਠ ਅੱਠ ਘੋੜੇ ਭਜਾਉਂਦਾ ਆ।
ਗੁਰੂ ਸਾਹਿਬ ਦੀ ਕਿਰਪਾ ਪੂਰੀ।
ਹੈਂ, ਹਾਂਜੀ, ਬੜੀ ਮਹਾਰਾਜ ਦੀ ਕਿਰਪਾ। ਨਹੀਂ ਤੇ ਇੱਕ ਘੋੜਾ ਨਹੀਂ ਭਜਾ ਸਕਦਾ ਕੋਈ, ਅੱਠ ਅੱਠ ਘੋੜੇ ਭਜਾਉਂਦੇ ਬਾਬੇ ਸੋਹਰ ਸਿੰਘੀਆਂ ਦੇ।
ਚੰਗਾ ਜੀ।
ਜਿੱਦਾਂ ਇੱਥੇ ਸੰਗਤਾਂ ਨਤਮਸਤਕ ਹੋ ਰਹੀਆਂ, ਹੁਣ ਭੀੜ ਭੜੱਕਾ ਬਹੁਤ ਹੁੰਦਾ ਹੈ ਹਨਾ, ਤੇ ਹੁੱਲੜਬਾਜ਼ੀ ਵੀ ਹੁੰਦੀ ਹੈ, ਕੋਈ ਨੌਜਵਾਨਾਂ ਲਈ, ਕੋਈ ਲੋਕਾਂ ਲਈ ਸੰਦੇਸ਼ ਹੋਵੇ?
ਭੀੜ ਭੜੱਕਾ ਤੁਹਾਨੂੰ ਪਤਾ ਉਹ ਲੜਬਾਜੀ ਪਿਛਲੀ ਵਾਰ ਤੁਹਾਨੂੰ ਪਤਾ ਨੀ ਨਿਹੰਗ ਮਾਰਤਾ ਸੀ ਇੱਥੇ, ਕਿਹਨਾਂ ਨੇ ਮਾਰਿਆ ਸੀ?
ਜੀ ਜੀ ਜੀ
ਆਪਣੀ ਮੰਡੀਰ ਨੇ ਮਾਰਿਆ।
ਜੀ ਬਿਲਕੁਲ,
ਇਹਨਾਂ ਨੇ ਮੰਡੀਰ ਨੇ ਗਾਣੇ ਲਾਏ, ਉਹ ਨਿਹੰਗ ਨੂੰ ਮਾਰਿਆ, ਨਹੀਂ ਤੇ ਉਹ ਨਿਹੰਗ ਨਹੀਂ ਮਰਨ ਵਾਲਾ। ਸਾਡੇ ਬੰਦਿਆਂ ਨੇ ਮਰਵਾਇਆ। ਕਿਉਂ ਹੁਣ ਇਕੱਲੇ ਦੇ ਗਲ ਪੈਂਦੇ ਆ ਤੇ ਇਹ ਆਣਗੇ ਭਾਜੀ ਮੇਰੇ ਨਾਲ ਪੈ ਜਾਣਗੇ, ਫਿਰ ਥੋੜਾ ਮਰਨਾ ਮੈਂ। ਜਦੋਂ ਇਹੋ ਭਾਈ ਨੇ ਸਾਥ ਛੱਡਤਾ ਮੇਰਾ ਵੀ ਜਾ ਵੀ ਤੁਸੀਂ ਇਕੱਲਾ ਲੜ, ਫਿਰ ਤੇ ਮੈਂ ਮਰਨਾ ਹੀ ਮਰਨਾ।
ਸਾਥ ਦੀ ਲੋੜ ਹੁੰਦੀ ਹੈ।
ਹਾਂ ਬਾ ਉਹ ਇਕੱਲਾ ਨਿਹੰਗ ਡੱਕੇ ਆ ਗਿਆ ਵਾ। ਪਹਿਲਾਂ ਉਹਨੇ ਬਰਛੀਆਂ ਮਾਰੀਆਂ ਉਹਨਾਂ ਦੇ ਵਿੱਚ, ਆ ਸਪੀਕਰਾਂ ਡੈਕ ਲੱਗੇ ਹੁੰਦੇ ਸਪੀਕਰ, ਉਹਨਾਂ ਦੇ ਵਿੱਚ ਬਰਛੇ ਮਾਰੇ, ਫਿਰ ਨਿਹੰਗ ਨੂੰ ਮਾਰਿਆ ਉਹਨਾਂ ਨੇ। ਜੇ ਨਿਹੰਗ ਜੇ ਵਾਹਵਾ ਜਾਣੇ ਹੁੰਦੇ ਤੇ ਨਿਹੰਗ ਕਿਸੇ ਦੀ ਕੀ ਕੀ ਜ਼ਰੂਰਤ ਸੀ ਕਿਸੇ ਦੀ ਵੀ ਨਿਹੰਗ ਨੂੰ ਮਾਰ ਜਾਂਦਾ ਕੋਈ। ਇੱਦਾਂ ਨਹੀਂ ਨਿਹੰਗ ਮਰਦੇ। ਬਾਕੀ ਤੁਹਾਨੂੰ ਪਤਾ ਪੁਲਿਸ ਹੈਗੀ ਆ ਲਾਗੇ, ਮਹਾਰਾਜ ਦੀ ਕਿਰਪਾ।
ਜੀ, ਧੰਨਵਾਦ ਜੀ।
ਵੈਰ ਖਾਲਸਾ।
ਜੀ, ਤਾਂ ਸੰਗਤਾਂ ਦੇ ਨਾਲ ਗੱਲਾਂ ਬਾਤਾਂ ਆਪਾਂ ਜਾਰੀ ਰੱਖਾਂਗੇ, ਪਰ ਇੱਕ ਵਾਰ ਤੁਸੀਂ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰ ਲਓ, ਕਿਉਂਕਿ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਘਰਾਂ ਦੇ ਵਿੱਚ ਬੈਠੀਆਂ, ਜ਼ਿੰਮੇਵਾਰੀਆਂ ਜਿਹੜੀਆਂ ਨੇ ਘਰਾਂ ਤੋਂ ਬਾਹਰ ਕਈ ਵਾਰ ਨਹੀਂ ਆਉਣ ਦਿੰਦੀਆਂ ਜ਼ਿੰਮੇਵਾਰੀਆਂ, ਪਰ ਤੁਸੀਂ ਸੰਗਤਾਂ ਜੋ ਨੇ ਜ਼ਰੂਰ ਦਰਸ਼ਨ ਕਰਨ, ਕਿਉਂਕਿ ਬਹੁਤ ਦੂਰ ਜਿਹੜਾ ਹੈਗਾ ਇੱਥੇ ਆਉਣਾ ਕਈ ਵਾਰ ਬਹੁਤ ਔਖਾ ਵੀ ਹੋ ਜਾਂਦਾ ਹੈ, ਪਰਿਵਾਰਾਂ ਦੀਆਂ ਜ਼ਿੰਮੇਵਾਰੀਆਂ ਘਰੋਂ ਬਾਹਰ ਨਹੀਂ ਨਿਕਲਣ ਦਿੰਦੀਆਂ। ਦਰਸ਼ਨ ਵੀ ਕਰੋ ਤੇ ਲਗਾਤਾਰ ਤੁਹਾਡੀ ਗੱਲਬਾਤ ਜਿਹੜੀ ਹੈ ਸੰਗਤਾਂ ਦੇ ਨਾਲ ਵੀ ਕਰਵਾਉਂਦੇ ਰਵਾਂਗੇ। ਇੱਕ ਵਾਰ ਤਸਵੀਰਾਂ ਤੇ ਨਿਗਾਹ ਜ਼ਰੂਰ ਮਾਰ ਲਓ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਮੌਕੇ ਦੇ ਉੱਤੇ ਤੈਨਾਤ ਹੈ, ਕਿਉਂਕਿ ਪਿਛਲੇ ਸਾਲ ਅਣਹੋਣੀ ਜਿਹੜੀ ਹੈ ਬਹੁਤ ਵੱਡੀ ਹੋ ਗਈ ਸੀ। ਪਰ ਉਧਰ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਹੈਗਾ ਮੇਲਾ ਵੀ ਲੱਗਿਆ ਹੋਇਆ ਹੈ, ਝੂਲੇ ਵੀ ਲੱਗੇ ਹੋਏ ਨੇ, ਦੁਕਾਨਾਂ ਵੀ ਲੱਗੀਆਂ ਹੋਈਆਂ ਨੇ, ਹਰ ਚੀਜ਼ ਜਿਹੜੀ ਹੈ ਇੱਥੇ ਦੁਕਾਨਾਂ ਦੇ ਉੱਤੇ ਮਿਲ ਰਹੀ ਹੈ, ਪ੍ਰਸ਼ਾਦ ਵੀ ਹੈ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬੱਚਿਆਂ ਵਾਸਤੇ ਝੂਲੇ ਵੀ ਲਗਾਏ ਨੇ। ਕਹਿਣ ਦਾ ਮਤਲਬ ਹੈ ਕਿ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਰੌਣਕਾਂ ਨੇ ਗੁਰੂ ਘਰ ਦੇ ਵਿੱਚ ਲੱਗੀਆਂ ਹੋਈਆਂ। ਸੰਗਤਾਂ ਦੇ ਨਾਲ ਲਗਾਤਾਰ ਗੱਲਬਾਤ ਜਿਹੜੀ ਹੈ ਆਪਾਂ ਜਾਰੀ ਰੱਖਾਂਗੇ। ਇੱਕ ਵਾਰ ਤਸਵੀਰਾਂ ਤੇ ਨਿਗਾਹ ਮਾਰੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਬਲ ਦੇਖੋ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਸੰਗਤਾਂ ਨੂੰ ਜਿਹੜਾ ਹੈਗਾ ਮੌਕੇ ਦੇ ਉੱਤੇ ਗਏ ਇੱਕ ਤਰੀਕੇ ਦੇ ਨਾਲ ਸਹੀ ਰਸਤਾ ਦਿਖਾਇਆ ਜਾ ਰਿਹਾ, ਸਹੀ ਤਰੀਕੇ ਦੇ ਨਾਲ ਸੰਗਤਾਂ ਨੂੰ ਰਾਹ ਪਾਇਆ ਜਾ ਰਿਹਾ ਹੈ। ਕਿਸੇ ਵੀ ਪ੍ਰਕਾਰ ਦੀ ਅਣਹੋਣੀ ਤੋਂ ਜਿਹੜਾ ਹੈਗਾ ਪੂਰਾ ਗੁਰੇਜ਼ ਰੱਖਿਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਜਿਹੜਾ ਹੈਗਾ ਸੁਰੱਖਿਆ ਨੂੰ ਲੈ ਕੇ ਲਗਾਤਾਰ ਗੱਲਬਾਤ ਕਰਾਂਗੇ। ਫਿਲਹਾਲ ਤੁਸੀਂ ਤਸਵੀਰਾਂ ਦੇਖੋ। ਗੁਰੂ ਘਰ ਦੇ ਵਿੱਚ ਤੈਨਾਤ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਕਿਹੋ ਜਿਹੀ ਸਥਿਤੀ ਜਿਹੜੀ ਇਸ ਵੇਲੇ ਬਣੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, hola mohalla ਦੀ ਸ਼ੁਰੂਆਤ ਹੋ ਚੁੱਕੀ ਹੈ, ਸੰਗਤਾਂ ਦਾ ਆਉਣ ਜਾਣ ਲਗਾਤਾਰ ਲੱਗਿਆ, ਵੱਡੀ ਗਿਣਤੀ 'ਚ ਸੰਗਤਾਂ ਪਹੁੰਚ ਰਹੀਆਂ। ਜਿਹੜੀ ਸੁਰੱਖਿਆ ਹੈ ਸੰਗਤਾਂ ਵਾਸਤੇ, ਤਿਆਰੀਆਂ ਕਿਹੋ ਜਿਹੀਆਂ ਇਸ ਵੇਲੇ ਕੀਤੀਆਂ ਹੋਈਆਂ?
ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਆ ਜੀ।
ਜੀ
ਸੀਨੀਅਰ ਅਫਸਰ ਜਿਹੜੇ ਉਹ ਮਤਲਬ ਦਿਨ ਰਾਤ ਲਗਾਤਾਰ ਖੁਦ ਨਿਗਰਾਨੀ ਕਰ ਰਹੇ ਆ ਜੀ।
ਜੀ
ਸਾਰੀ ਪੁਲਿਸ ਦਾ ਮਤਲਬ ਹੌਸਲਾ ਵਧਾਈ ਵੀ ਕਰ ਰਹੇ ਆ ਤੇ ਮਤਲਬ ਅੱਛੀ ਡੀਲਿੰਗ ਕਰ ਰਹੇ ਆ। ਅਫਸਰਾਂ ਦੀ ਬਦੌਲਤ ਬਹੁਤ ਵਧੀਆ ਮਤਲਬ ਪ੍ਰਬੰਧ ਕੀਤੇ ਹੋਏ ਆ ਜੀ।
ਜੀ।
ਪਹਿਲੇ ਨਾਲੋਂ ਐਤਕੀ ਬਹੁਤ ਸਖਤ ਪ੍ਰਬੰਧ ਕੀਤੇ ਹੋਏ ਆ ਤੇ ਆਉਣ ਵਾਲੀ ਸੰਗਤ ਜਿਹੜੀ ਉਹਨੂੰ ਪ੍ਰੇਮ ਪਿਆਰ ਨਾਲ ਡੀਲ ਕੀਤਾ ਜਾ ਰਿਹਾ ਤੇ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰਨ ਦਾ ਖਦਸ਼ਾ ਨਹੀਂ ਹੈਗਾ ਜੀ।
ਜੀ, ਜਿੱਦਾਂ ਪਿਛਲੇ ਸਾਲ ਬਹੁਤ ਵੱਡੀ ਘਟਨਾ ਵਾਪਰੀ ਸੀ, ਮੰਦਭਾਗੀ ਘਟਨਾ ਸੀ ਤੇ ਲਗਾਤਾਰ ਜੋ ਹੈ ਜਿਵੇਂ ਹੋਲੇ ਮਹੱਲੇ ਦੀ ਸ਼ੁਰੂਆਤ ਹੋਈ ਹੈ, ਪਰ ਉਸ ਤੋਂ ਪਹਿਲਾਂ ਹੀ ਸਿੱਖ ਸੰਗਤਾਂ ਦੇ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਨਿਰਦੇਸ਼ ਵੀ ਜਾਰੀ ਕੀਤੇ ਗਏ ਸੀ। ਉਸ ਤੋਂ ਬਾਅਦ ਲੱਗਿਆ ਕੋਈ ਕਿ ਇੱਥੇ ਜਿਹੜੀ ਹੈ ਹੁੱਲੜਬਾਜ਼ੀ ਨਜ਼ਰ ਆਈ ਹੋਵੇ?
ਨਹੀਂ ਜੀ, ਇਸ ਤਰ੍ਹਾਂ ਤਾਂ ਬਹੁਤ ਫਰਕ ਆ ਜੀ।
ਜੀ।
ਅੱਗੇ ਨਾਲੋਂ ਕਾਫੀ ਫਰਕ ਆ, ਨਹੀਂ ਤਾਂ ਅੱਗੇ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਚੱਲਦਾ ਸੀ। ਇਸ ਟਾਈਮ ਤੇ ਬਹੁਤ ਕੰਟਰੋਲ ਆ। ਪ੍ਰੈਸ ਰਾਹੀਂ ਜਾਂ ਮੀਡੀਆ ਰਾਹੀਂ ਕਿਸ ਤਰ੍ਹਾਂ ਵੀ ਉਹ ਪਹਿਲਾਂ ਹੀ ਲੋਕਾਂ ਨੂੰ ਮਤਲਬ ਅਗਾਊਂ ਸੂਚਿਤ ਕੀਤਾ ਗਿਆ ਤੇ ਮਤਲਬ ਹਰ ਪ੍ਰਕਾਰ ਦੇ ਪ੍ਰਬੰਧ ਜਿਹੜੇ ਬਹੁਤ ਵਧੀਆ ਕੀਤੇ ਗਏ ਆ।
ਜੀ।
ਸੰਗਤਾਂ ਆ ਜਾ ਰਹੀਆਂ, ਬਹੁਤ ਆਨੰਦ ਲੈ ਰਹੀਆਂ ਜੀ।
ਜੀ, ਜਿਹੜੀਆਂ ਸੰਗਤਾਂ ਨੇ ਅੱਜ ਨਤਮਸਤਕ ਹੋਣਾ ਹੈ, ਜੋ ਘਰਾਂ ਤੋਂ ਚੱਲੀਆਂ, ਉਹਨਾਂ ਵਾਸਤੇ ਕੋਈ ਖਾਸ ਸੰਦੇਸ਼ ਹੋਵੇ?
ਉਹਨਾਂ ਇਹ ਸੰਦੇਸ਼ ਜੀ, ਆਪ ਰਸਤੇ ਦੇ ਵਿੱਚ ਆਉਣਾ ਜਾਣਾ ਵਾ, ਮਤਲਬ ਟ੍ਰੈਫਿਕ ਦੇ ਨਿਯਮ ਜਿਹੜੇ ਉਹਨਾਂ ਨੂੰ ਅਪਣਾਉਣ, ਟ੍ਰੈਫਿਕ ਰੂਲ ਜਿਹੜੇ ਉਹਨਾਂ ਮੁਤਾਬਕ ਚੱਲਣ ਤੇ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰ ਸਕਦੀ ਜੀ।
ਜੀ।
ਤੇ ਆਰਾਮ ਨਾਲ ਆਉਣ ਤੇ ਆਰਾਮ ਨਾਲ ਜਾਣ ਤੇ ਗੁਰੂ ਘਰ 'ਚ ਜਿਹੜੀ ਸ਼ਰਧਾ ਵਾ, ਸ਼ਰਧਾ ਆਪਣੀ ਜਿਹੜੀ ਆਪਣੀ ਪੂਰੀ ਕਰਨ ਜੀ ਤੇ ਜੋ ਮਨੋਕਾਮਨਾ ਪੂਰੀਆਂ ਹੁੰਦੀਆਂ ਉਹ ਸੁੱਖ ਕੇ ਜਾਣ ਜੀ।
ਜੀ।
ਤੇ ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ, ਸ਼ਾਂਤ ਚੱਲ ਰਿਹਾ ਤੇ ਬਹੁਤ ਆਨੰਦ ਆ ਰਿਹਾ ਸੰਗਤਾਂ ਦੇ ਦਰਸ਼ਨ ਕਰਕੇ ਜੀ।
ਜੀ। ਜੀ, ਕਿਉਂਕਿ ਜਦੋਂ ਅਸੀਂ ਘਰਾਂ ਚੋਂ ਚੱਲੇ ਸੀ ਨਾ, ਸਾਨੂੰ ਬੜਿਆਂ ਨੇ, ਜਿੱਦਾਂ ਸਾਡੇ ਪੇਰੈਂਟਸ ਹੁੰਦੇ ਘਰਾਂ ਤੋਂ ਬਾਹਰ ਰਹਿੰਦੇ, ਉਹ ਫਿਕਰ ਕਰਦੇ ਨੇ ਕਿ ਹੋਲੇ ਮਹੱਲੇ ਤੇ ਬਹੁਤ ਭੀੜ ਹੋਏਗੀ, ਤੁਸੀਂ ਧਿਆਨ ਨਾਲ ਜਾਇਓ। ਪਰ ਜਦੋਂ ਇੱਥੇ ਪਹੁੰਚੇ ਨਾ ਤਾਂ ਕੋਈ ਬਹੁਤੀ ਵੱਡੀ ਭੀੜ ਕਹਿੰਦੇ ਆ, ਜਿੱਦਾਂ ਬਹੁਤ ਵੱਡਾ ਇਕੱਠ ਨਹੀਂ ਦਿਖਿਆ, ਕਿਉਂਕਿ ਸੰਗਤਾਂ ਜਿਹੜੀਆਂ ਨੇ ਆਰਾਮ ਦੇ ਨਾਲ ਆ ਜਾ ਰਹੀਆਂ, ਪਰ ਉੱਦਾਂ ਦਾ ਮਾਹੌਲ ਨਹੀਂ ਦੇਖਣ ਨੂੰ ਮਿਲਿਆ ਹੈਗਾ ਬਿਲਕੁਲ ਵੀ ਸਾਨੂੰ।
ਨਹੀਂ ਨਹੀਂ ਜੀ, ਇਹ ਤਾਂ ਸਾਡੇ ਘਰ ਵਾਲੇ ਕਹਿੰਦੇ ਵੀ ਧਿਆਨ ਨਾਲ ਜਾਣਾ, ਧਿਆਨ ਨਾਲ, ਉਹਨਾਂ ਨੂੰ ਫਿਕਰ ਹੁੰਦਾ ਜੀ।
ਜੀ।
ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਮਤਲਬ ਇਸ ਟਾਈਮ ਨਾ ਜਿਹੜਾ ਜੀ ਬਹੁਤ ਵਧੀਆ ਮਜ਼ਾ ਆ ਰਿਹਾ ਡਿਊਟੀ ਕਰਨ ਦਾ ਵੀ, ਕੋਈ ਥਕਾਵਟ ਨਹੀਂ ਆ, ਸਕੂਨ ਹੈ ਪੂਰਾ।
ਜੀ। ਸਕੂਨ ਹੈ ਪੂਰਾ, ਇੱਕ ਤੇ ਗੁਰੂ ਘਰ ਨਾਲ ਹੈ, ਉੱਤੋਂ ਦੀ ਗੁਰਬਾਣੀ ਚੱਲੀ ਤੇ ਫਿਰ ਸੰਗਤਾਂ ਬੜੇ ਪਿਆਰ ਦੇ ਨਾਲ ਆ ਜਾ ਰਹੀਆਂ।
ਹਾਂਜੀ ਹਾਂਜੀ, ਤੇ ਸੰਗਤਾਂ ਆ ਜਾ ਰਹੀਆਂ ਤੇ ਮਤਲਬ ਪਕਵਾਨ ਵੀ ਕਾਫੀ ਤਿਆਰ ਹੈ ਜੀ, ਵੰਨ ਸਵੰਨੇ ਤੁਸੀਂ ਵੀ ਦੇਖੇ ਹੋਣੇ ਆ ਜੀ।
ਜੀ। ਜੀ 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 ਜੀ।
ਤੇ ਹਰ ਇੱਕ ਚੀਜ਼ ਦਾ ਮਤਲਬ ਲੰਗਰ ਲੱਗਾ ਹੋਇਆ ਜੀ ਤੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਜੀ, ਬੜਾ ਆਨੰਦ ਆ ਰਿਹਾ।
ਜੀ। ਠੀਕ ਹੈ ਜੀ।
ਤੇ ਬਾਕੀ ਸੀਨੀਅਰ ਅਫਸਰ ਜਿਹੜੇ ਸਾਡੇ ਖੁਦ ਨਿਗਰਾਨੀ ਕਰ ਰਹੇ ਆ, ਓਪੀ ਪੋਸਟਾਂ ਬਣਾਈਆਂ ਜੀ, ਕੈਮਰੇ ਲੱਗੇ ਆ, ਉਹ ਦੇਖੋ ਤੁਸੀਂ ਸਾਹਮਣੇ।
ਅੱਛਾ ਜੀ। ਓਕੇ, ਠੀਕ ਹੈ ਜੀ, ਬਹੁਤ ਚੰਗੇ ਪ੍ਰਬੰਧ ਜਿਹੜੇ ਨੇ ਇਸ ਵੇਲੇ ਕੀਤੇ ਹੋਏ ਆ।
ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਤੁਸੀਂ ਦੇਖਿਓ ਕਿ ਸਾਹਮਣੇ ਬਿਲਕੁਲ ਕੈਮਰੇ ਲਗਾਏ ਗਏ ਨੇ, ਬਹੁਤ ਜਿਹੜਾ ਹੈਗਾ ਚੰਗੇ ਤਰੀਕੇ ਦੇ ਨਾਲ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸਾਹਮਣੇ ਕੈਮਰੇ ਲਗਾਏ ਗਏ ਨੇਗੇ। ਤੇ ਸਰ, ਹੋਰ ਕੋਈ ਸੰਦੇਸ਼ ਹੋਵੇ ਜੋ ਸਾਡੇ ਨੌਜਵਾਨਾਂ ਵਾਸਤੇ ਖਾਸ ਤੌਰ ਤੇ ਹੋਵੇ?
ਨੌਜਵਾਨ ਨੂੰ ਇਹ ਸੰਦੇਸ਼ ਸੀ, ਵੇਖੋ ਆਉਣ ਵਾਲੇ ਭਵਿੱਖ ਜਿਹੜਾ ਨਾ ਉਹਨਾਂ ਦੀ ਮਤਲਬ ਪਨੀਰੀ ਆ ਜੀ, ਤੇ ਇਹ ਪਨੀਰੀ ਸਹੀ ਹੋ ਗਈ ਤੇ ਤਾਂ ਹੀ ਬੀਜ ਮਤਲਬ ਵਧੀਆ ਉੱਗੇਗਾ।
ਬਿਲਕੁਲ ਬਿਲਕੁਲ ਸਰ।
ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਕਿ ਪੜ੍ਹੋ ਲਿਖੋ ਤੇ ਆਪਣਾ ਮਤਲਬ ਇਤਿਹਾਸ ਨਾਲ ਜੁੜੋ ਜੀ, ਗੁਰਬਾਣੀ ਨਾਲ ਜੁੜੋ। ਜਿਹੜੇ ਧਰਮ ਨੂੰ ਮੰਨਦਾ ਉਹ ਧਰਮ ਦੀਆਂ ਜਿਹੜੀਆਂ ਮਤਲਬ ਰਵਾਇਤਾਂ ਉਹਨਾਂ ਅਨੁਸਾਰ ਚੱਲਣ ਤੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ ਜੀ।
ਕਿੱਥੋਂ ਆਏ ਹੋ?
ਅਸੀਂ ਉੱਤਰਾਖੰਡ ਕੋਟਦੁਆਰ ਤੋਂ ਆਏ ਹਾਂ।
ਅੱਛਾ, ਸਪੈਸ਼ਲ ਇੱਥੇ ਮੱਥਾ ਟੇਕਣ ਵਾਸਤੇ ਆਏ ਹੋ ਜਾਂ ਕਿਸੇ ਹੋਰ ਕੰਮ ਆਏ ਸੀ?
ਅਸੀਂ ਸਪੈਸ਼ਲ ਮੱਥਾ ਟੇਕਣੇ ਆਏ ਇੱਧਰ। ਜੋ ਵੀ ਮੰਗ ਹੁੰਦੀ ਹੈ ਸਤਿਗੁਰੂ ਦੇ ਚਰਨਾਂ ਦੇ ਵਿੱਚ ਲਗਾਉਂਦੇ ਹਾਂ ਤੇ ਅਸੀਂ ਆਉਂਦੇ ਹਾਂ। ਮੈਂ ਹੇਮਕੁੰਡ ਵੀ ਗਈ ਦੀ ਹਾਂ ਦੋ ਵਾਰ ਤੇ ਇੱਥੇ ਵੀ ਆਈ, ਪਹਿਲੀ ਵਾਰ ਆਈ ਹਾਂ, ਪਹਿਲੀ ਵਾਰ ਦੇਖਿਆ ਬਾਬਾ ਜੀ ਦਾ ਨਜ਼ਾਰਾ, ਬਾਬਾ ਜੀ ਦੇ ਚਰਨਾਂ ਦਾ ਨਜ਼ਾਰਾ, ਇਤਨਾ ਪਿਆਰਾ ਨਜ਼ਾਰਾ ਹੈ। ਸਤਿਗੁਰੂ ਦਾਤਾ, ਤੁਸੀਂ ਵਾਰ-ਵਾਰ ਸੰਤਾਂ ਨੂੰ ਆਪਣੇ ਚਰਨਾਂ ਦੇ ਨਾਲ ਜੋੜੋ, ਬੁਲਾਓ ਖੂਬ, ਕਿਉਂਕਿ ਜੋ ਭਗਤੀ ਦਾ ਦਾਨ ਇੱਧਰ ਹੈ ਉਹ ਕਿਧਰੇ ਵੀ ਨਹੀਂ ਹੈ, ਹੈ ਨਾ?
ਬਿਲਕੁਲ। ਹੋਰ ਕੌਣ ਕੌਣ ਆਇਆ ਪਰਿਵਾਰ ਦੇ ਵਿੱਚੋਂ?
ਇਹ ਅਸੀਂ ਮੇਰੀ ਸਮਧਣ ਆਈ ਦੀ ਹੈ, ਮੈਂ ਆਈ ਦੀ ਹਾਂ, ਮੇਰੀ ਪੋਤਰੀ ਹੈ। ਇਧਰ ਆ ਖੁਸ਼ੀ।
ਅੱਛਾ ਜੀ, ਅੱਛਾ, ਤੁਸੀਂ ਪੋਤੀਆਂ ਵਾਲੇ ਹੋ?
ਮੈਂ ਪੋਤਰੀਆਂ ਵਾਲੀ।
ਲੱਗਦੇ ਨਹੀਂ।
Thank you, thank you.
ਅਸੀਂ ਪਹਿਲੀ ਵਾਰ ਪਹਿਲੀ ਵਾਰੀ ਆਇਆ ਸੀ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਪਹਿਲੀ ਵਾਰ ਆਏ, ਕਿਵੇਂ ਲੱਗਿਆ?
ਪਹਿਲੀ ਵਾਰੀ ਆਏ, ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ ਸਾਨੂੰ ਤਾਂ। ਸੱਚੀ ਕਹਿ ਰਹੀ, ਇੰਨਾ ਜੀ ਲੱਗਿਆ hola mohalla, ਮੈਂ ਕਿਹਾ ਅਸੀਂ ਦੇਖਾਂਗੇ ਜਾ ਕੇ।
ਦਿਲ ਕਰਦਾ ਮੈਂ ਇੱਧਰ ਹੀ ਰਹਿ।
ਹਰ ਕੋਈ ਕਹਿੰਦਾ ਗੁਰੂ ਘਰ ਦੀ ਸਜਾਵਟ ਬਹੁਤ ਸੋਹਣੀ ਹੋਈ ਹੈ।
ਬਹੁਤ ਹੀ ਸੋਹਣੀ, ਪਤਾ ਹੀ ਨਹੀਂ ਲੱਗਦਾ, ਭੁੱਲ ਹੀ ਜਾਏਂਗੇ ਅਸੀਂ ਤਾਂ। ਇੱਥੇ ਗਲੀਆਂ ਇਦਾਂ ਦੀਆਂ ਸੁੰਦਰ ਹੋਈਆਂ।
ਜਾਣ ਦਾ ਦਿਲ ਨਹੀਂ ਕਰਦਾ ਹੁਣ, ਹੈ ਨਾ?
ਜਾਣੇ ਨੂੰ ਦਿਲ ਹੀ ਨਹੀਂ ਕਰਦਾ ਵੀ ਇੱਥੇ ਹੀ ਘਰ ਬਣਾ ਲਈਏ ਅਸੀਂ ਤਾਂ।
ਦਿਲ ਨਹੀਂ ਕਰ ਰਿਹਾ, ਦਿਲ ਨਹੀਂ ਕਰਦਾ।
ਬਣਾ ਲਓ ਫਿਰ, ਕੀ ਸੋਚਿਆ?
ਗੌਰਮੈਂਟ ਬਣਾ ਕੇ ਦੇਵੇ ਸਾਡਾ ਘਰ, ਅਸੀਂ ਤਾਂ ਅੱਗੇ ਕਿਰਾਏ ਤੇ ਰਹਿੰਦੇ ਆ।
ਅੱਛਾ,
ਅਸੀਂ ਤਾਂ ਬਹੁਤ ਕੋਸ਼ਿਸ਼ ਕਰਦੇ ਹਾਂ ਸਾਡਾ ਘਰ ਕਿਤੇ ਆਪਣਾ ਬਣ ਜਾਏ, ਗੌਰਮੈਂਟ ਦੇ ਦੇ, ਅਸੀਂ ਤਾਂ ਘਰ ਆਪਣੇ ਬਣਾ ਲਈਏ।
ਬੇਟਾ ਜੀ, ਇਸ ਤਰ੍ਹਾਂ ਹੈ, ਮੇਰੀ ਕਿਸੇ ਅੱਗੇ ਕੋਈ ਸ਼ਿਕਾਇਤ ਨਹੀਂ ਹੈਗੀ ਹੈ। ਸਤਿਗੁਰੂ ਚਰਨਾਂ ਦੇ ਵਿਚਕਾਰ ਹੀ ਸਤਿਗੁਰੂ ਬਾਬਾ ਜੀ ਜਿਹੜੇ ਨੇ ਦੇਖਦੇ ਪਏ ਨੇ ਸਭ ਕੁਝ, ਕਿਉਂਕਿ ਇਨਸਾਨ ਇਨਸਾਨ ਨੇ ਜੀਵਨ ਤੇ ਦਿੱਤੇ ਦਾ, ਪਰ ਉੱਤੇ ਵਾਲਾ ਨਿਭਾਣੇ ਵਾਲਾ ਹੈ, ਠੀਕ ਹੈ। ਇਹ ਅਸੀਂ ਕਹਿੰਦੇ ਹਾਂ, ਜਿਹੜੀ ਵੀ ਸਰਕਾਰ ਆਵੇ, ਜਿਹੜੇ ਗਰੀਬ ਬੰਦੇ ਵਨ, ਉਹਨਾਂ ਨੇ ਕਿਹਾ ਸੀ ਇੱਕ ਇੱਕ ਬੰਦੇ ਨੂੰ ਅਸੀਂ ਨੌਕਰੀ ਦਿਆਂਗੇ, ਉਹ ਨੌਕਰੀ ਨਹੀਂ ਮਿਲੀ। ਮੇਰੀ ਨੂੰਹ ਬਹੁਤ ਪੜ੍ਹੀ ਲਿਖੀ ਦੀ ਹੈ, ਉਸਦੇ ਕੋਲ ਨੌਕਰੀ ਨਹੀਂ ਹੈ। ਮੇਰਾ ਬੇਟਾ ਜਿਹੜਾ ਹੈ ਡਿਪਰੈਸ਼ਨ ਦੇ ਵਿੱਚ ਆਦਾ। ਮੈਂ ਬਾਬਾ ਜੀ ਦੇ ਚਰਨਾਂ 'ਚ ਇਸ ਕਰਕੇ ਆਈ ਹਾਂ, ਇੱਕ ਹੀ ਬੇਟਾ ਹੈ ਪੂਰੇ ਘਰ ਨੂੰ ਸੰਭਾਲਣੇ ਵਾਲਾ। ਲੋਕਡਾਊਨ ਦੇ ਉਪਰੰਤ, ਕੋਰੋਨਾ ਦੇ ਉਪਰੰਤ ਉਹ ਲੜਕਾ ਮੇਰਾ ਡਿਪਰੈਸ਼ਨ ਵਿੱਚ ਆ ਗਿਆ। ਮੈਂ ਇਸ ਕਰਕੇ ਬਾਬਾ ਜੀ ਦੇ ਚਰਨਾਂ ਦੇ ਵਿਚਕਾਰ ਆਈ ਹਾਂ ਕਿ ਹੇ ਸਤਿਗੁਰੂ ਮਾਲਿਕ, ਤੇਰੇ ਤੋਂ ਵੱਡਾ ਤੇ ਕੋਈ ਹੈਗਾ ਹੀ ਨਹੀਂ, ਹੈ ਨਾ?
ਬਿਲਕੁਲ।
ਤੇ ਜਦ ਤੇਰੀ ਛਾਵਾਂ ਦੀ ਥਾਂ ਦੇ ਥੱਲੇ ਅਸੀਂ ਰਹਿੰਦੇ ਮੈਂ, ਤੇ ਤੂੰ ਹੀ ਬੁਲਾਣੇ ਵਾਲਾ, ਤੂੰ ਹੀ ਬੋਲਣੇ ਵਾਲਾ, ਤੂੰ ਹੀ ਸਭ ਕੁਝ ਕਰਨ ਕਰਾਵਨ ਹਾਰ ਤੂੰ।
ਅਸੀਂ ਵੀ ਦੁਆ ਕਰਾਂਗੇ ਕਿ ਜੋ ਵੀ ਤੁਹਾਡੀ ਇੱਛਾ ਹੈ ਤੁਹਾਡੇ ਬੇਟੇ ਨੂੰ ਲੈ ਕੇ, ਪਰਿਵਾਰ ਨੂੰ ਲੈ ਕੇ ਜਾਂ ਘਰਾਂ ਨੂੰ ਲੈ ਕੇ, ਜ਼ਰੂਰ ਪੂਰੀ ਹੋਵੇ। ਅਸੀਂ ਖੁਦ ਅਰਦਾਸ ਕਰਾਂਗੇ।
ਠੀਕ ਹੈ। ਤੇ ਬੇਟਾ, ਇਹ ਛੋਟੇ ਛੋਟੇ ਮੇਰੇ ਬੱਚੇ ਨੇ, ਦੇਖੋ ਇਹ ਬੱਚੇ, ਮੇਰੀ ਪੋਤਰੀ ਹੈ, ਇਹ ਪੋਤਰੀ, ਇਹ ਤੇ ਇਹ ਇਤਨੇ ਵੱਡੇ ਵੱਡੇ
ਆਜੋ ਆਜੋ ਆਜੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਪ੍ਰੋਗਰਾਮ ਕਰਦੇ ਨੇ ਗੁਰਦੁਆਰੇ 'ਚ।
ਮੈਂ ਠੀਕ ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਤ ਸਾਨੀ।
ਅੱਛਾ, ਤੁਸੀਂ ਵੀ ਪਹਿਲੀ ਵਾਰ ਆਏ ਹੋ ਇੱਥੇ?
ਹਾਂਜੀ, ਮੈਂ ਵੀ ਪਹਿਲੀ ਵਾਰ ਹੀ ਆਈ ਹਾਂ ਇੱਥੇ।
ਕਿਵੇਂ ਲੱਗਿਆ ਆ ਕੇ?
ਮੈਨੂੰ ਬਹੁਤ ਖੁਸ਼ੀ ਮਿਲੀ ਇੱਥੇ ਆ ਕੇ।
ਥੋੜਾ ਜਿਹਾ ਬਾਬਾ ਜੀ ਦਸੋ ਪਾਤਸ਼ਾਹੀ ਨੂੰ ਬੋਲ ਦੇ।
ਬਹੁਤ ਮਤਲਬ ਇੱਥੋਂ ਤੋਂ ਜਾਣ ਦਾ ਜੀ ਨਹੀਂ ਕਰ ਰਿਹਾ ਮੇਰਾ।
ਅੱਛਾ, ਰਹਿਣ ਨੂੰ ਦਿਲ ਕਰਦਾ ਹੈ?
ਹੂੰ।
ਅੱਛਾ ਅੱਛਾ।
ਇਹ ਪ੍ਰੋਗਰਾਮ ਕਰਦੇ ਨੇ ਵੱਡੇ ਵੱਡੇ ਗੁਰਦੁਆਰਿਆਂ 'ਚ। ਬੋਲ,
ਗੁਰੂ ਸਾਹਿਬ ਦੇ ਨਾਲ ਜੁੜੀ ਜੋ ਵੀ ਗੱਲ ਹੈ, ਜੋ ਵੀ ਤੁਹਾਨੂੰ ਪਤਾ ਲੱਗਦਾ ਹੈ, ਕੋਈ ਪਾਠ ਪੜ੍ਹਨਾ ਹੁੰਦਾ, ਕੁਝ ਵੀ ਹੁੰਦਾ, ਤੁਸੀਂ ਸੁਣਾਓ ਜ਼ਰੂਰ, ਆਪਾਂ ਦਰਸ਼ਕਾਂ ਦੇ ਨਾਲ ਇਹ ਵੀ ਸਾਂਝਾ ਕਰਨਾ ਹੈ।
ਬੋਲੋ, ਆਪਣਾ
ਆਂਦਾ ਤਾਂ ਹੈ ਲੇਕਿਨ।
ਇੰਟਰੋਡਕਸ਼ਨ ਦੇ ਕੇ ਕਰਵਾ। ਮੇਰਾ ਨਾਮ ਸਿਮਰਨ ਸਾਹਿਬ।
ਨਹੀਂ, ਕੋਈ ਗੱਲ ਨਹੀਂ, ਸਾਰੇ ਆਪਣੇ ਹੀ ਨੇ, ਕੋਈ ਬੇਗਾਨਾ ਨਹੀਂ ਉਰੇ।
ਬੋਲ ਬੋਲ, ਇਹ ਬਾਬਾ ਇਹ ਦੇਖ, ਸਾਰੇ ਸੁਣ ਰਹੇ हैं।
ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਕੱਠੀ ਕੀਤੀ ਸੀ ਨਾਲ ਸਤਿਕਾਰ ਬਾਣੀ। ਸੜਦੇ ਪੁੱਜਦੇ ਤੇ ਤਪਦੇ ਹਿਰਦਿਆਂ ਨੂੰ ਪਲਾਂ ਵਿੱਚ ਕਰਦੀ ਠੰਡੀ ਠਾਰ ਬਾਣੀ। ਸੜਦੇ ਪੁੱਜਦੇ ਤੇ ਤਪਦੇ ਹਿਰਦਿਆਂ ਨੂੰ ਪਲਾਂ ਵਿੱਚ ਕਰਦੀ ਠੰਡੀ ਠਾਰ ਬਾਣੀ।
ਤਨ ਮਨ ਦੇ ਰੋਗਾਂ ਨੂੰ ਦੂਰ ਕਰਕੇ ਦਿੰਦੀ ਹਉਮੈ ਦੀ ਮੈਲ ਉਤਾਰ ਬਾਣੀ। ਜੁਗੋ ਜੁਗ ਅਟਲ ਇਹ ਜੋਤ ਸੱਚੀ ਸਦਾ ਰਹੀ ਹੈ ਤੇ ਰਹੇਗੀ ਸੱਤ ਬਾਣੀ। ਜੁਗੋ ਜੁਗ ਅਟਲ ਇਹ ਜੋਤ ਸੱਚੀ ਸਦਾ ਰਹੀ ਹੈ ਤੇ ਰਹੇਗੀ ਸੱਤ ਬਾਣੀ। ਬਸ ਇੰਨਾ ਹੀ ਆ।
ਜਿੱਡੇ ਸੋਹਣੇ ਤੁਸੀਂ ਖੁਦ ਹੋ ਨਾ, ਓਨੀ ਸੋਹਣੀ ਤੁਹਾਡੀ ਆਵਾਜ਼ ਤੇ ਓਨੀਆਂ ਸੋਹਣੀਆਂ ਤੁਸੀਂ ਪੰਕਤੀਆਂ ਸੁਣਾਈਆਂ ਨੇ।
ਧੰਨਵਾਦ।